ਮੈਂ ਸਤਨਾਮ ਸਿੰਘ ਮਾਨੋਚਾਹਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਤਰਨਤਾਰਨ ਦਾ ਪ੍ਰਧਾਨ, ਸੂਬਾ ਕੋਰ ਕਮੇਟੀ ਦਾ ਮੈਂਬਰ ਜੀ। ਵੇਖੋ ਜੀ, ਅਸੀਂ ਉਹ ਜੋ ਘਟਨਾ ਭਗਵੰਤ ਮਾਨ ਦੀ ਸਰਕਾਰ ਨੇ ਮੋਦੀ ਦੇ ਇਸ਼ਾਰਿਆਂ ਦੇ ਉੱਤੇ ਮੋਦੀ ਦੀ ਬੀ ਟੀਮ ਬਣ ਕੇ ਕੀਤਾ ਵਾ, ਅਸੀਂ ਉਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਵੀ ਇਹ ਇੱਕ ਲੋਕਾਂ ਦੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਬਣ ਕੇ ਆਈ ਸੀ ਵੀ ਇਹ ਲੋਕਾਂ ਦੀ ਆ, ਇਹ ਆਮ ਲੋਕਾਂ ਦੀ ਸਰਕਾਰ ਆ, ਪਰ ਸਾਬਤ ਕਰਤਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਲੋਕਾਂ ਦੀ ਸਰਕਾਰ ਨਹੀਂ ਗੀ, ਇਹ ਮੋਦੀ ਦੇ ਕਹਿਣ ਦੇ ਉੱਤੇ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ। ਇਹ ਇਹ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ। ਜੋ ਪਿੱਛੋਂ ਅਡਾਨੀ ਅੰਬਾਨੀ ਕਹਿੰਦੇ ਨੇ, ਜੋ ਕਾਰਪੋਰੇਟ ਘਰਾਣੇ ਕਹਿੰਦੇ ਨੇ, ਇਹ ਉਸ ਮੁਤਾਬਕ ਜਿਹੜਾ ਵਾ ਚੱਲ ਰਿਹਾ। ਇਹ ਸਾਫ਼ ਕਰਤਾ ਵਾ, ਸਾਫ਼ ਇਹਦਾ ਚਿਹਰਾ ਪੂਰਾ ਨੰਗਾ ਹੋ ਗਿਆ ਜੀ। ਜੀ ਅੱਜ ਅਸੀਂ ਜਿਹੜਾ ਵਾ ਕੱਲ ਸਾਨੂੰ ਉੱਥੋਂ ਕੁੱਟਿਆ, ਮਾਰਿਆ, ਜੇਲ੍ਹਾਂ ਨੂੰ ਸੁੱਟਿਆ। ਲਗਾਤਾਰ ਸਾਡੇ ਉੱਥੇ ਜਿਹੜੇ ਆ ਸਟੇਜ ਜਿਹੜੀ ਆ ਉਹ ਤਬਾਹ ਕੀਤੀ ਗਈ, ਸਾਡੇ ਤੰਬੂ ਤਬਾਹ ਕੀਤੇ ਗਏ, ਸਾਡੀਆਂ ਟਰਾਲੀਆਂ ਚੁੱਕ ਚੁੱਕ ਮਾਰੀਆਂ ਗਈਆਂ, ਸਾਡਾ ਸਾਰਾ ਰਹਿਣ ਸਹਿਣ, ਖਾਣ ਪੀਣ ਸਾਰਾ ਉੱਥੇ ਐ ਤਬਾਹ ਕਰ ਕਰਕੇ ਰੱਖਤਾ ਵਾ ਸ਼ੰਭੂ, ਖਨੌਰੀ ਤੇ ਰਤਨਪੁਰ। ਅੱਜ ਫੇਰ ਲੋਕ ਜਿਹੜੇ ਆ, ਕਿਰਤ ਕਰਨ ਵਾਲੇ ਲੋਕ ਆ, ਇਹ ਆਪਣੀ ਜਾਨ ਦੀ ਕਿਰਪਾ ਪਰਵਾਹ ਨਹੀਂ ਕਰਦੇ, ਪਰ ਫੇਰ ਵੀ ਜਿਹੜਾ ਵਾ ਅੱਜ ਹੁਣ ਇਕੱਠੇ ਹੋਏ ਆ। ਇਕੱਠੇ ਹੋ ਕੇ ਜਿਹੜਾ ਵਾ ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ ਦੇ ਉੱਤੇ ਜਿਹੜਾ ਵਾ ਆਪਣੀ ਫੇਰ ਮੰਗ ਲੈ ਕੇ ਆਏ ਆ ਵੀ ਆ ਸਾਡੀਆਂ ਜਾਇਜ਼ ਮੰਗਾਂ ਸੀ। ਕੱਲ ਭਗਵੰਤ ਮਾਨ ਦੀ ਸਰਕਾਰ ਨੇ ਰੰਗਜ਼ੇਬ ਵਾਲਾ ਜਿਹੜਾ ਵਾ ਉਹ ਸਾਰਾ ਚਿਹਰਾ ਮੂਹਰਾ ਦਿਖਾ ਦਿੱਤਾ ਵਾ ਵੀ ਜਿਹੜਾ ਵਾ ਇੱਕ ਬੰਨੇ ਗੱਲਬਾਤ ਲਈ ਸੱਦਿਆ, ਇੱਕ ਬੰਨੇ ਗੱਲਬਾਤ ਕੀਤੀ ਨਾਲ ਸ- ਸੈਂਟਰ ਦੀ ਸਰਕਾਰ ਦੇ ਤਿੰਨ ਮੰਤਰੀਆਂ ਨੇ, ਪਰ ਦੂਸਰੇ ਬੰਨੇ ਜਿਹੜਾ ਵਾ ਸੈਂਟਰ ਦੇ ਇਸ਼ਾਰੇ ਦੇ ਉੱਤੇ, ਅਡਾਨੀਆਂ ਅੰਬਾਨੀਆਂ ਦੇ ਇਸ਼ਾਰੇ ਦੇ ਉੱਤੇ ਸਾਡੇ ਆਗੂ ਨੂੰ ਉੱਥੋਂ ਜਿਹੜਾ ਵਾ ਉਹ ਡਿਟੇਨ ਕਰ ਲਿਆ, ਗ੍ਰਿਫਤਾਰ ਕਰ ਲਿਆ। ਇਸ ਕਰਕੇ ਜਿਹੜਾ ਵਾ ਅਸੀਂ ਕਹਿਣਾ ਚਾਹੁੰਦੇ ਆ ਵੀ ਸਾਡੇ ਛੇਤੀ ਤੋਂ ਛੇਤੀ ਜਿਹੜੇ ਕਿਸਾਨ ਆ ਗ੍ਰਿਫਤਾਰ ਕੀਤੇ ਉਹ ਰਿਹਾ ਕੀਤੇ ਜਾਣ। ਜਿਹੜੀਆਂ ਅਸੀਂ ਮੰਗਾਂ ਲੈ ਕੇ ਬੈਠੇ ਆ, ਜਿਹੜੇ ਆਪ ਕਹਿੰਦੇ ਸੀ, ਆਪ ਕਹਿੰਦੇ ਵੀ ਐਮਐਸਪੀ ਦਾ ਗਰੰਟੀ ਕਾਨੂੰਨ ਚਾਹੀਦਾ ਵਾ, ਇਹ ਕਿਸਾਨਾਂ ਦਾ ਹੱਕ ਬਣਦਾ, ਕਿਸਾਨਾਂ ਦਾ ਸਮੁੱਚਾ ਕਰਜ਼ਾ ਖਤਮ ਚਾਹੀਦਾ ਵਾ, ਕਿਉਂਕਿ ਇਹਨਾਂ ਨੂੰ ਫਸਲਾਂ ਦੇ ਭਾਅ ਨਹੀਂ ਮਿਲੇ। ਜਿਹੜਾ ਵਾ ਇਹ ਸਾਰੀਆਂ ਚੀਜ਼ਾਂ ਭੁੱਲ ਕੇ ਤੇ ਹੁਣ ਆ ਸਾਰਾ ਕੁਝ ਵੇਖ ਲਓ ਤੁਸੀਂ ਕੀ ਵਰਤਾਰਾ ਵਰਤਾਇਆ। ਤੇ ਅੱਜ ਵੱਡੀ ਗਿਣਤੀ ਅਸੀਂ ਡੀਸੀ ਦਫ਼ਤਰਾਂ ਤੇ ਆਣ ਕੇ ਬੈਠੇ ਆ। ਇੱਥੇ ਹੁਣ ਮੰਗ ਪੱਤਰ ਦੇਵਾਂਗੇ। ਅਗਲੀ ਜੋ ਸਾਡੀ ਦੋਨਾਂ ਫੋਰਮਾਂ ਦੀ ਰਣਨੀਤੀ ਹੋਊ, ਉਹ ਜਿਹੜੀ ਆ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ।